ਆਹ ਵੇਖੋ, ਥੱਲੜੀ ਜੜ ਸੁੱਕ ਕੇ ਸਿਉਂਕ ਲੱਗ ਗਈ ਇਹਨੂੰ ਕੀੜਾ, ਤੇ ਉੱਤੋਂ ਹੋਰ ਫਟਾਰਾ ਕੀਤਾ ਇਹਨੇ, ਜੜ ਹੋਰ ਬਣਾਈ ਬੂਟੇ ਨੇ, ਤੇ ਤਾਂ ਫਟਾਰਾ ਨਹੀਂ ਹੋਇਆ ਇਹਦਾ। ਨਾ ਵੇਂਦੇ ਦੇ ਤਾਕਤ ਵਾਲੀਆਂ ਦਵਾਈਆਂ ਪਾਈ ਜਾਂਦੇ ਫਟਾਰੇ ਵਾਲੀਆਂ, ਫਸਲ ਖਰਾਬ ਹੋ ਜਾਣੀ ਸੀ। ਇਹਨਾਂ ਦੀ ਸਿੱਧੀ ਜੜ ਚੱਲੀ ਹੈ, ਕੋਈ ਸੁੱਕੀ ਨਹੀਂ। ਇਹਨਾਂ ਅੱਗ ਲਾ ਕੇ ਫਿਰ ਲਾਈ ਸੀ। ਹਾਂਜੀ, ਜੜ੍ਹਾਂ ਸੁੱਕ ਕੇ ਥੱਲਿਓਂ ਫਿਰ ਤੁਰੀਆਂ ਨੇ। ਤਾਂ ਫਟਾਰਾ ਨਹੀਂ ਕੀਤਾ, ਐਨਰਜੀ ਵੇਸਟ ਹੋ ਗਈ। ਯੂਰੀਆ ਹੁਣ ਦੁਬਾਰੇ ਜਿਹੜੇ ਤਿੰਨ ਥੈਲੇ ਪਾਏ ਨੇ ਬੇਕਾਰ ਹੀ ਗਏ ਨੇ ਮੇਰੇ ਹਿਸਾਬ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦਵਾਈ ਪਾਉਣ ਲੱਗੇ ਆ ਮੁੰਜੀ ਨੂੰ, ਕਲੋਰੋ ਤੇ ਇੱਕ ਆ ਏ ਪਿਕਸਮਾ, ਪਿਕਸਮਾ ਹਨਾ, ਪਿਕਸਮਾ। ਤੇ ਅਸੀਂ ਅੱਗ ਨਹੀਂ ਸੀ ਲਾਈ ਫੂਸ ਨੂੰ, ਕਣਕ ਦੇ ਨੂੰ, ਤੇ ਉਹਦੇ ਕਰਕੇ ਥੱਲੇ ਕੀੜਾ ਜਿਹਾ ਲੱਗ ਗਿਆ ਜੜ੍ਹਾਂ ਨੂੰ ਤੇ ਖਾਣ ਲੱਗ ਗਏ ਆ ਜੜ੍ਹਾਂ। ਬੂਟਾ ਸੁੱਕ ਜਿਹਾ ਜਾਂ ਸੁੱਕਦੇ ਪਏ ਨੇ, ਜਿਵੇਂ ਸਿਉਂਕ ਜਿਹੀ ਲੱਗੀ ਹੁੰਦੀ ਹੈ। ਤੇ ਫਿਰ ਆਂਦੇ ਨੇ ਹੱਥ ਵਿੱਚ ਮਿੱਟੀ ਜਿਹੀ ਰਲਾ ਕੇ ਮਾਰੋ ਤੇ ਸੈੱਟ ਹੋ ਜਾਏਗਾ। ਅੱਗ ਲਾਉਣ ਦਾ ਨੁਕਸਾਨ ਵੀ, ਜੇ ਨਾ ਲਾਈਏ ਤੇ ਤਾਂ ਵੀ ਨੁਕਸਾਨ ਹੈ, ਤੇ ਜੱਟ ਜਾਏ ਕਿੱਧਰ ਹੈ। ਚਲੋ ਦੇਖਦੇ ਹਾਂ। ਰੇਹ ਮਾਰਿਆ ਕੱਲ੍ਹ ਪਰਸੋਂ ਅਜੇ, ਤੇ ਰੇਹ 'ਚ ਰਲਾ ਕੇ ਪਾ ਦਿੰਦੇ ਹਨਾ, ਪਹਿਲਾਂ ਪਤਾ ਹੁੰਦਾ। ਦਵਾਈ ਮੁਸ਼ਕਲ। ਇਹ ਮਾਰੂ ਕੀੜਾ ਜਿਹੜਾ ਜੜ੍ਹਾਂ ਖਾਂਦਾ ਪਿਆ ਨਾ ਮੁੰਜੀ ਦੀਆਂ। ਕਲੋਰੋ ਕਰੀ ਦੀ।
ਦਵਾਈਆਂ ਬਿਨਾਂ ਕਾਹਨੂੰ ਗੱਲ ਬਣਦੀ ਹੈ? ਕਹਿੰਦੇ ਆਰਗੈਨਿਕ ਕਰੋ ਜੀ, ਆਰਗੈਨਿਕ ਕਰੋ। ਦਵਾਈ ਨਾ ਪਾਈਏ ਤੇ ਹੁੰਦੀ ਵੀ ਨਹੀਂ ਫਸਲ। ਬਤਾਊਆਂ ਨੂੰ ਆਪਾਂ ਸਪਰੇਅ ਨਹੀਂ ਸੀ ਕੀਤੀ ਜੀ, ਆਰਗੈਨਿਕ ਕਰਾਂਗੇ, ਸਾਰੇ ਕਾਣੇ ਹੋ ਗਏ ਸਨ। ਫਿਰ ਦਵਾਈ ਪਾਈ ਤੇ ਠੀਕ ਹੋਇਆ। ਨਾਲੇ ਜੜ੍ਹਾਂ ਵੇਖ ਆਵੇ ਜਿਹੜੀਆਂ ਕਾਲੀਆਂ ਜੀ ਬਣਾ ਦਿੱਤੀ ਸਾਰੀਆਂ। ਇੱਥੇ ਸਾਰੀ ਆਪਾਂ ਅੱਗ ਨਹੀਂ ਨਾ ਲਾਈ ਫੂਸ ਨੂੰ, ਸਾਰੀ ਨੂੰ ਕੀੜਾ ਪੈ ਗਿਆ ਜੜ੍ਹਾਂ ਨੂੰ ਵਿੱਚ ਸਿਉਂਕ ਜੀ, ਤਾਂ ਹੀ ਬੂਟਾ ਨਹੀਂ ਫਟਾਰ ਕਰਦਾ ਪਿਆ। ਆਪਾਂ ਦਵਾਈ ਪਾਤੀ ਵੀ ਫਟਾਰਾ ਨਹੀਂ ਹੋ ਰਿਹਾ, ਫਟਾਰਾ ਨਹੀਂ ਹੋ ਰਿਹਾ। ਕਾਰਨ ਇਹ ਸੀ ਆ ਵਿੱਚ ਹੁਣ ਜਦੋਂ ਫਟਾਰਿਆ ਦਵਾਈ ਪਾਈ ਏ ਤੇ ਸਿਉਂਕ ਜੀ ਬਾਹਰ ਆ ਗਈ ਸਾਰੀ, ਕੀੜਾ ਜਿਹਾ ਤੇ ਆਹ ਕਾਲਾ ਹੋਇਆ ਨਾ ਥੱਲੇ ਜੜ੍ਹਾਂ, ਇਹਦੇ ਕਰਕੇ ਅੱਗੋਂ ਖੇਤੀ ਕਰਨੀ ਤਾਂ ਤੈਨੂੰ ਦੱਸਣਾ ਪਿਆ। ਆਹ ਮੁੰਜੀ ਵੇਖੋ ਤੇ ਆਹ ਵੇਖੋ, ਇੱਕ ਦਿਨ ਦਾ ਫਰਕ ਹੈ ਸਿਰਫ। ਤੇ ਇੱਧਰ ਟਿੱਡਾ ਪੈ ਗਿਆ ਇਹਨੂੰ, ਦੇਖੀ ਪੱਟ ਕੇ ਝਾੜਾ।
ਆਹ ਵੇਖੋ, ਥੱਲੜੀ ਜੜ ਸੁੱਕ ਕੇ ਸਿਉਂਕ ਲੱਗ ਗਈ ਇਹਨੂੰ ਕੀੜਾ, ਤੇ ਉੱਤੋਂ ਹੋਰ ਫਟਾਰਾ ਕੀਤਾ ਇਹਨੇ, ਜੜ ਹੋਰ ਬਣਾਈ ਬੂਟੇ ਨੇ, ਤੇ ਤਾਂ ਫਟਾਰਾ ਨਹੀਂ ਹੋਇਆ ਇਹਦਾ। ਤੇ ਕੱਲ੍ਹ ਪਾਈ ਦਵਾਈ ਤੇ ਚੱਲ ਪੈਣੀ ਹੁਣ ਚੱਲੇਗੀ। ਵੇਖੋ, ਕਹਿੰਦੇ ਹਾਂ ਕਲਰ ਵਾਲੀ ਪੈਲੀ ਹੈ ਤਾਂ ਨਹੀਂ ਉੱਠਦੀ, ਦਸ ਦਿਨ ਲੇਟ ਉੱਠੇਗੀ। ਤੇ ਲੱਗੀ ਇਕੱਠੀ ਤਰੈਣ ਉੱਠੀ ਤੇ ਰੇਹ ਮਾਰੀ ਗਏ ਆ, ਕੋਈ ਦਵਾਈ ਪਾਈ ਨਹੀਂ, ਨਾ ਹੀ ਪੁੱਛਿਆ ਕਿਸੇ ਤੋਂ। ਤੇ ਕੱਲ੍ਹ ਫਿਰ ਮੈਂ ਵੇਖੀ ਜੜ ਪੱਟ ਕੇ, ਫਿਰ ਪਤਾ ਲੱਗਾ ਵੀ ਇਹ ਤਾਂ ਦੁਬਾਰੇ ਤੁਰਨ ਲੱਗ ਗਈ ਹੈ, ਸਾਰੀਆਂ ਜੜ੍ਹਾਂ ਹੀ ਖਾਧੀਆਂ ਗਈਆਂ ਨੇ। ਤੇ ਅੱਜ ਕੁਛ ਸੈੱਟ ਏ ਝੋਨਾ, ਦਵਾਈ ਪਾਇਆ ਫਰਕ ਪਿਆ। ਬੂਟੇ ਇੱਥੇ ਹੀ ਨੇ, ਦੋ ਤਿੰਨ ਬੂਟੇ ਪੁੱਟ ਕੇ ਵੇਖੇ ਨੇ ਮੈਂ। ਥੱਲੜੀ ਜੜ ਸੁੱਕ ਗਈ, ਉੱਤੋਂ ਜੜ ਬਣੀ ਹੈ। ਨਾ ਵੇਂਦੇ ਦੇ ਤਾਕਤ ਵਾਲੀਆਂ ਦਵਾਈਆਂ ਪਾਈ ਜਾਂਦੇ ਫਟਾਰੇ ਵਾਲੀਆਂ, ਫਸਲ ਖਰਾਬ ਹੋ ਜਾਣੀ ਸੀ। ਚਲੋ ਬਚ ਗਿਆ ਕੰਮ, ਟਾਈਮ ਨਾਲ ਸਾਂਭ ਲਿਆ ਮੌਕਾ। ਤੇ ਆਹ ਇਕੱਠੀ ਲੱਗੀ ਇੱਧਰ ਵਾਲੀ ਤੇ ਆਹ ਮੇਰੇ ਵਾਲੀ, ਤੇ ਇਹੀ ਰਹਿ ਗਏ ਵੀ ਕਲਰ ਏ, ਕਲਰ ਕਰਕੇ ਲੇਟ ਉੱਠੇਗੀ ਦਸ ਦਿਨ, ਇੱਕੋ ਲੱਖ ਤੋਂ ਉੱਠ ਜਾਣਾ ਇਹਨੇ। ਪਰ ਇਹ ਪਾਈ ਗਈਆਂ ਤਿੰਨ ਥੈਲੇ ਰੇਹ ਪਾ ਤੇ ਨੇ, ਤਿੰਨ ਤਿੰਨ ਦੋਵਾਂ ਕਿੱਲਿਆਂ 'ਚ। ਤੇ ਗੱਲ ਕੁਛ ਹੋਰ ਸੀ। ਤੇ ਪਹਿਲਾਂ ਮੈਂ ਪੁੱਛਦਾ ਰਿਹਾ ਕਿਸੇ ਤੋਂ ਵੀ ਆ ਕੀ, ਹਰ ਕੋਈ ਇਹੀ ਆਖੀ ਜਾਂਦੇ ਪਾਣੀ ਸੁਕਾ, ਪਾਣੀ ਸੁਕਾਓ ਤਾਂ ਤੁਰੇਗੀ। ਕੋਈ ਕਹਿੰਦਾ ਸੀ ਪਾਣੀ ਭਰ ਕੇ ਰੱਖ, ਸੁਕਾਈ ਨਾ। ਪਰ ਨਹੀਂ, ਫਿਰ ਜਦੋਂ ਆਪ ਖੋਜ ਕੀਤੀ ਵੀ ਕਾਰਨ ਕੀ ਹੋ ਰਿਹਾ, ਫਿਰ ਪਤਾ ਲੱਗਾ ਬੂਟਾ ਪੁੱਟ ਕੇ ਜਦੋਂ ਵੇਖਿਆ ਨੇੜੇ ਹੋ ਕੇ।
ਵੀ ਜੜ੍ਹਾਂ ਹੀ ਖਾਧੀ ਜਾ ਰਹੀਆਂ ਥੱਲਿਓਂ। ਆਹ ਵੇਖੋ, ਹਰੇਕ ਬੂਟੇ ਦੀ ਥੱਲਿਓਂ ਸੁੱਕ ਗਈ ਜੜ ਕੀੜੇ ਟਿੱਡੀ ਕਰਕੇ, ਤੇ ਉੱਤੋਂ ਬਣਾ ਰਿਹਾ ਪੇਟਾ ਝਾੜ। ਡੂੰਘਾ ਵੀ ਕੋਈ ਨਹੀਂ ਲੱਗਾ ਝੋਨਾ। ਵਿੱਚ ਕਈ ਜਾਂਦੇ ਡੂੰਘਾ ਲੱਗਾ ਹੋਵੇ ਤੇ ਤਾਂ ਝਾੜ ਫਟਾਰਾ ਉੱਤੇ ਹੋਰ ਕਰਨ ਲੱਗ ਜਾਂਦੀ, ਡੂੰਘੀ ਵੀ ਨਹੀਂ ਹੈਗੀ। ਇਹ ਕਾਰਨ ਹੀ ਕੀੜਾ ਸੀ, ਮੈਂ ਫੂਸ ਨੂੰ ਅੱਗ ਨਹੀਂ ਸੀ ਲਾਈ, ਕਣਕ ਦੇ ਫੂਸ ਨੂੰ ਅੱਗ ਨਹੀਂ ਲਾਈ, ਇੱਧਰ ਲਾਈ ਸੀ ਗੁਆਂਢੀਆਂ ਨੇ। ਦਵਾਈ ਜ਼ਿਆਦੇ ਪਹਿਲੇ ਰੇਹ 'ਚ ਹੀ ਪਾ ਦਿੰਦੇ ਟਿੱਡੀ ਵਾਲੀ, ਠੀਕ ਰਹਿਣਾ ਸੀ, ਸਿਉਂਕ ਵਾਲੀ। ਵਿੱਚ ਕਈ ਵੀਡੀਓ 'ਚ ਕਹੀ ਜਾਂਦੇ ਨੇ ਸਿਉਂਕ ਗਿੱਲੀ ਚੀਜ਼ ਨੂੰ ਨਹੀਂ ਖਾਂਦੀ ਹੈਗੀ, ਸਿਉਂਕ ਸੁੱਕੀ ਲੱਕੜ ਨੂੰ ਖਾਂਦੀ ਹੈ। ਇਹ ਹੁਣ ਪਤਾ ਨਹੀਂ, ਪਰ ਸਿਉਂਕ ਕੀੜੀ ਲੱਗ ਗਈ ਸੀ ਇਹਨੂੰ, ਬਚਾਅ ਹੋ ਗਿਆ, ਚੱਲ ਪਈ। ਤੇ ਗੁਆਂਢੀਆਂ ਦੀ ਪੁੱਟ ਕੇ ਵੇਖੀਏ, ਇਹਨਾਂ ਦੀ ਸਿੱਧੀ ਚੱਲੀ ਹੈ। ਇਹਨਾਂ ਦੀ ਸਿੱਧੀ ਜੜ ਚੱਲੀ ਹੈ, ਕੋਈ ਸੁੱਕੀ ਨਹੀਂ। ਇਹਨਾਂ ਅੱਗ ਲਾ ਕੇ ਫਿਰ ਲਾਈ ਸੀ। ਹਾਂਜੀ, ਤੇ ਇੱਧਰ ਮੇਰੇ ਵਾਲਾ ਕੰਮ, ਜੜ੍ਹਾਂ ਸੁੱਕ ਕੇ ਥੱਲਿਓਂ ਫਿਰ ਤੁਰੀਆਂ ਨੇ। ਤਾਂ ਹੀ ਫਟਾਰਾ ਨਹੀਂ ਕੀਤਾ, ਐਨਰਜੀ ਵੇਸਟ ਹੋ ਗਈ। ਯੂਰੀਆ ਹੁਣ ਦੁਬਾਰੇ ਜਿਹੜੇ ਤਿੰਨ ਥੈਲੇ ਪਾਏ ਨੇ ਬੇਕਾਰ ਹੀ ਗਏ ਨੇ ਮੇਰੇ ਹਿਸਾਬ ਨਾਲ। ਓਕੇ ਜੀ, ਬਾਈ। ਆਹ ਤੁਰ ਪਈ ਪਚੱਤਰ ਜ਼ੀਰੋ ਇੱਕ, ਇਹ ਸਹੀ ਤੁਰ ਪਈ ਹੈ। ਇਹ 'ਚ ਪਹਿਲੀ ਮਾਰ ਦਿੰਦੇ ਦਵਾਈ ਲਿਆ ਕੇ, ਕਿਤੇ ਇਹਨੂੰ ਨਾ ਕੀੜਾ ਲੱਗ ਜੇ।